ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਨਾਨਕ ਨਾਮ ਨਿਰੰਜਣ ਜਾਣਿਆ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਤੇ ਅੰਗਦ ਅੰਗ ਸੰਗ ਪਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਅ ਕਛ ਕਹੀ ਨ ਜਾਈ। ਸੋਢੀ ਸਕਲ ਸ੍ਰਿਸ਼ਟ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਬੜਾਈ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖ ਖਾਏ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਪ੍ਰੀਤ ਲਗਾਏ। ਇਕ ਉਤਮ ਪੰਥ ਸੁਣ ਗੁਰ ਸੰਗਤ, ਤਹ ਮਲੰਤ ਜਮ ਤਰਾਸ ਮਟਾਏ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਖ ਸਰਣਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਖੇਮ ਕੁਸਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰ ਉਧਾਰ ਹੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤ ਵਹੋ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ। ਗੋਪਾਲ ਦਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਖੇਮ ਕੁਸਲ ਸਹਿਜ ਆਨੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ। ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤ ਕੀਤੀ ਜੋ ਸਾਨੂੰ ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਉਪਰੰਤ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ। ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ ਜੋ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਦੇ ਨਾਲ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸਾਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ, ਇਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਨਾਮ ਜਸ ਗੁਰਬਾਣੀ ਕਥਾ ਨੂੰ ਸਰਵਣ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ ਜੀ। ਆਪ ਸਰਬੱਤ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸਰਵਣ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਅਕਾਲ ਪੁਰਖ ਦੀ ਉਸਤਤ ਨੂੰ ਗਾਉਂਦਿਆਂ ਹੋਇਆਂ ਸਮਝਾਉਣਾ ਕਰਦੇ ਕਿ ਭਾਈ ਜਿਸ ਮਨੁੱਖ ਨੇ ਅਟਲ ਨਾਮ ਵਾਲੇ ਪੂਰਨ ਪ੍ਰਮਾਤਮਾ ਨੂੰ ਸਿਮਰਿਆ ਹੈ, ਭਾਵ ਜਿਸ ਪਰਮਾਤਮਾ ਦੀ ਹਸਤੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਜਿਹੜਾ ਸਦਾ ਹੀ ਹੋਂਦ ਵਾਲਾ ਹੈ, ਨਿਰਭਉ ਨਿਰਵੈਰ, ਜਿਸ ਦੇ ਨਜ਼ਰ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਐਸੇ ਪੂਰਨ ਪਰਮਾਤਮਾ ਨੂੰ ਸਿਮਰਿਆ ਹੈ। ਪਾਤਸ਼ਾਹ ਕਹਿੰਦੇ ਕਿ ਭਾਈ ਉਹ ਪੂਰਨ ਪਰਮਾਤਮਾ ਮਿਲਣ ਲੱਗ ਪਿਆ ਹੈ।
ਤੂੰ ਵੀ ਪੂਰਨ ਪ੍ਰਮਾਤਮਾ ਦੇ ਗੁਣ ਗਾ। ਫਿਰ ਗੁਰੂ ਪਿਆਰੇ, ਜਿਨ੍ਹਾਂ ਨੇ ਪੂਰਨ ਪ੍ਰਮਾਤਮਾ ਉਸ ਅਕਾਲ ਪੁਰਖ ਨੂੰ ਸਿਮਰਨਾ ਕੀਤਾ, ਏ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ, ਦੇਹ ਨਾ ਪਛੋਤਾਏ। ਫਿਰ ਗੁਰੂ ਪਿਆਰਿਓ, ਇੱਕ ਮਨ ਇੱਕ ਚਿੱਤ ਉਸ ਪ੍ਰਮਾਤਮਾ ਨੂੰ ਜਿਨ੍ਹਾਂ ਨੇ ਸਿਮਰਿਆ ਹੈ, ਪੂਰਨ ਪ੍ਰਮਾਤਮਾ ਅਕਾਲ ਪੁਰਖ ਨੂੰ। ਫਿਰ ਪਾਤਸ਼ਾਹ ਕਹਿੰਦੇ ਕਿ ਉਹ ਭਾਈ ਪੂਰਨ ਪ੍ਰਮਾਤਮਾ ਮਿਲ ਪਿਆ ਹੈ ਤੇ ਤੂੰ ਵੀ ਭਾਈ ਪੂਰਨ ਗੁਰੂ ਦੇ ਗੀਤ ਗਾਇਆ ਕਰ, ਪੂਰਨ ਪ੍ਰਮਾਤਮਾ ਨਾਮ ਜਪਿਆ ਕਰ। ਤੇ ਪੂਰੇ ਗੁਰੂ ਦੇ ਗੀਤ ਗਾ ਕੇ ਪੂਰੇ ਸਤਿਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਨਾ ਕਰ, ਪੂਰੇ ਗੁਰੂ ਦੀ ਸਿੱਖਿਆ ਨੂੰ ਸੁਣ ਕਿ ਤੇਰੇ ਜੀਵਨ ਦੇ ਅੰਦਰ ਕੀ ਸਿੱਖਿਆ, ਕੀ ਮਨੋਰਥ ਹੈ। ਅਕਾਲ ਪੁਰਖ ਨੂੰ ਹਰ ਥਾਂ ਦੇ ਨੇੜੇ ਜਾਣ, ਆਪਣੇ ਸਦਾ ਹੀ ਅੰਗ ਸੰਗ ਜਾਣ ਕਿ ਪ੍ਰਮਾਤਮਾ ਤੇਰੇ ਨਾਲ ਹੀ ਵਸ ਰਿਹਾ ਹੈ ਤੇ ਤੇਰੇ ਨਾਲ ਹੀ ਹੈ, ਸਦਾ ਸਹਾਈ ਹੈ। ਇੱਕ ਇੱਕ ਦਮ, ਇੱਕ ਇੱਕ ਸਵਾਸ ਉਸ ਪ੍ਰਮਾਤਮਾ ਦਾ ਨਾਮ ਜਪਣਾ ਕਰ। ਦਮ ਦਮ ਸਦਾ ਸਮਾਲਦਾ, ਦਮ ਨ ਬਿਰਥਾ ਜਾਏ। ਫਿਰ ਗੁਰੂ ਪਿਆਰੋ, ਇੱਕ ਇੱਕ ਸਵਾਸ ਨੂੰ ਤੂੰ ਸਾਂਭਣਾ ਕਰ, ਉਸ ਪਰਮਾਤਮਾ ਦਾ ਗੀਤ ਗਾਉਣਾ ਕਰ। ਦਮ ਨਾ ਬਿਰਥਾ ਜਾਏ ਕਿ ਤੇਰਾ ਇੱਕ ਸਵਾਸ ਵੀ ਨਾ ਕਦੇ ਬਿਰਥਾ ਚਲਾ ਜਾਵੇ। ਤੂੰ ਐਸੇ ਗੁਰੂ ਦਾ ਨਾਮ ਜਪਿਆ ਕਰ, ਤੇਰਾ ਇੱਕ ਇੱਕ ਸਵਾਸ ਵੀ ਸਫਲ ਹੋ ਜਾਵੇ। ਫਿਰ ਜਿਹੜੇ ਤੇਰੇ ਮਨ ਦੇ ਵਿੱਚ ਅੰਦਰ ਭਰਮ ਹੈ, ਸਭ ਮਿਟ ਜਾਏਗਾ। ਫਿਰ ਗੁਰੂ ਦੇ ਪਿਆਰਿਆ, ਨਿਤ ਨਾ ਰਹਿਣ ਵਾਲੀਆਂ ਚੀਜ਼ਾਂ ਦੇ ਆਸਾਂ ਨਾ ਕਰਿਆ ਕਰ ਕਿ ਜਿਸ ਚੀਜ਼ ਨੇ, ਜਿਸ ਪਦਾਰਥ ਨੇ ਇੱਕ ਦਿਨ ਖਤਮ ਹੋ ਜਾਣਾ ਹੈ, ਤੈਨੂੰ ਜੀਵਨ ਦਾ ਕਦੇ ਸੁੱਖ ਨਹੀਂ ਦੇਣਾ। ਤੂੰ ਉਸ ਚੀਜ਼ਾਂ ਦੇ ਮਗਰ ਨਾ ਭੱਜਿਆ ਕਰ ਤੇ ਆਸਾਂ ਦੀਆਂ ਲਹਿਰਾਂ ਨਾ ਛੱਡਿਆ ਕਰ, ਤੂੰ ਕੇਵਲ ਪਰਮਾਤਮਾ ਦੇ ਆਸ ਤੇ ਲਾਇਆ ਕਰ। ਫਿਰ ਗੁਰੂ ਦੇ ਪਿਆਰਿਓ, ਆਸ ਅਤੇ ਵਿਸ਼ਵਾਸ ਕਦੇ ਪਰਮਾਤਮਾ ਤੋਂ ਨਾ ਛੱਡੋ, ਕਿਉਂਕਿ ਆਸ ਤੇ ਵਿਸ਼ਵਾਸ ਸਦਾ ਹੀ ਮਨੁੱਖ ਦੀ ਜ਼ਿੰਦਗੀ ਦੇ ਅੰਦਰ ਇੱਕ ਨਵੀਂ ਤਬਦੀਲੀ ਲੈ ਕੇ ਆਉਂਦਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਸਦਾ ਉਹਨਾਂ ਗੁਰੂ ਦੇ ਪਿਆਰਿਆਂ ਦੀ ਖਾਕ ਮੰਗ, ਸਦਾ ਉਹਨਾਂ ਪਰਮਾਤਮਾ ਦੇ ਪਿਆਰਿਆਂ ਦੀ ਤੂੰ ਸੰਗਤ ਕਰਿਆ ਕਰ ਤੇ ਆਪਣੇ ਅੰਦਰੋਂ ਆਪਾ ਭਾਵ ਛੱਡ ਕੇ ਪਰਮਾਤਮਾ ਦੇ ਸ਼ਬਦ ਨੂੰ ਪਛਾਣ, ਆਪਣੇ ਅੰਦਰ ਤੂੰ ਗੁਰੂ ਐਸੀ ਰਹਿਮਤਾਂ, ਐਸਾ ਪਿਆਰ ਪੈਦਾ ਕਰ ਤੇ ਕਿ ਤੂੰ ਰੋਜ਼ਾਨਾ ਹੀ ਗੁਰੂ ਦੀ ਸਾਧ ਸੰਗਤ 'ਚ ਰਹਿ ਕੇ ਵਿਕਾਰਾਂ ਦੀ ਅੱਗ ਤੋਂ ਸਮੁੰਦਰ ਤੋਂ ਪਾਰ ਲੰਘ ਜਾਏਗਾ, ਤੇਰੇ ਵੀ ਜੀਵਨ ਦਾ ਆਧਾਰ ਹੋ ਜਾਵੇਗਾ। ਜਿਹੜਾ ਇਹ ਨਾਮ ਰੂਪੀ ਖਜ਼ਾਨਾ ਹੈ, ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕਰ ਤੇ ਪੂਰੇ ਸਤਿਗੁਰੂ ਨੂੰ ਨਮਸਕਾਰ ਕਰਿਆ ਕਰ, ਸਦਾ ਪੂਰੇ ਗੁਰੂ ਨੂੰ ਧਿਆਇਆ ਕਰ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖੇਮ ਕੁਸਲ ਸਹਿਜ ਆਨੰਦ,
ਫਿਰ ਗੁਰੂ ਪਿਆਰੇ ਪਾਤਸ਼ਾਹ ਸਮਝਾਉਂਦੇ ਕਿ ਭਾਈ ਤੈਨੂੰ ਅਟਲ ਸੁੱਖ, ਭਾਵ ਕਿ ਤੇਰਾ ਸੌਖਾ ਜੀਵਨ ਅਤੇ ਆਤਮਿਕ ਡੋਲ ਦਾ ਆਨੰਦ ਪ੍ਰਾਪਤ ਹੋਣਗੇ। ਫਿਰ ਜੇ ਤੂੰ ਪੂਰੇ ਗੁਰੂ ਨੂੰ ਨਮਸਕਾਰ ਕਰਿਆ ਕਰੇਗਾ, ਪੂਰੇ ਗੁਰੂ ਦੇ ਗੀਤ ਗਾਇਆ ਕਰੇਗਾ, ਇੱਕ ਇੱਕ ਸਵਾਦ ਦੇ ਨਾਲ ਪਰਮਾਤਮਾ ਦੇ ਗੀਤ ਗਾਏਗਾ, ਫਿਰ ਤੈਨੂੰ ਸਦਾ ਹੀ ਅਟਲ ਰਹਿਣ ਵਾਲੇ ਸੁੱਖ ਪ੍ਰਾਪਤ ਹੋਣਗੇ ਕਿ ਸਦਾ ਹੀ ਤੇਰੀ ਜੀਵਨ ਦੇ ਅੰਦਰ ਐਸਾ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ ਕਿ ਤੇਰਾ ਸੌਖਾ ਜੀਵਨ ਵੀ ਬਣ ਜਾਵੇਗਾ ਤੇ ਆਤਮਿਕ ਅਡੋਲਤਾ ਦਾ ਆਨੰਦ ਵੀ ਤੈਨੂੰ ਪ੍ਰਾਪਤ ਹੋ ਜਾਵੇਗਾ। ਪਰ ਜਿਹੜੇ ਜੀਵਨ ਦੇ ਅੰਦਰ ਆਤਮਿਕ ਆਨੰਦ ਹੈ, ਸਦਾ ਮਨ ਦੇ ਵਿੱਚ ਪਿਆਰ ਇੰਨਾ ਬਣ ਜਾਵੇਗਾ ਗੁਰੂ ਦੇ ਪਿਆਰਿਆ, ਜੇ ਤੂੰ ਸਦਾ ਹੀ ਗੁਰੂ ਦਾ ਪਰਮਾਤਮਾ ਨੂੰ ਨਮਸਕਾਰ ਕਰੇਗਾ ਤੇ ਗੁਰੂ ਦੇ ਗੀਤ ਗਾਏਗਾ।
ਸਾਧ ਸੰਗ ਭਜ ਪਰਮਾਨੰਦ।
ਤੂੰ ਸਦਾ ਹੀ ਸਾਧ ਸੰਗਤ ਵਿੱਚ ਪਰਮ ਸੁੱਖ ਪਰਮਾਤਮਾ ਸਿਮਰ। ਫਿਰ ਗੁਰੂ ਦੇ ਪਿਆਰਿਆ ਸਦਾ ਤੂੰ ਗੁਰੂ ਦੀ ਸ਼ਰਨ ਆਇਆ ਕਰ, ਸਦਾ ਤੂੰ ਗੁਰੂ ਦੀ ਸ਼ਰਨ ਆ ਕੇ ਉਸ ਪਰਮਾਤਮਾ ਦਾ ਨਾਮ ਜਪਿਆ ਕਰ, ਜਿਹਦਾ ਨਾਮ ਜਪਿਆ ਜ਼ਿੰਦਗੀ ਦੇ ਵਿੱਚ ਸੁੱਖ ਪ੍ਰਾਪਤ ਹੁੰਦਾ ਹੈ। ਜਿਸ ਪਰਮਾਤਮਾ ਨੂੰ ਸਿਮਰਿਆ ਜ਼ਿੰਦਗੀ ਦੇ ਵਿੱਚ ਐਸਾ ਸੁੱਖ ਪ੍ਰਾਪਤ ਹੁੰਦਾ ਹੈ ਕਿ ਜੀਵਨ ਦੇ ਅੰਦਰ ਐਸੇ ਪ੍ਰਾਪਤੀ ਹੋ ਜਾਂਦੀ ਹੈ, ਆਨੰਦ ਪ੍ਰਾਪਤ ਹੁੰਦਾ ਹੈ। ਇਸ ਲਈ ਤੂੰ ਰੋਜ਼ਾਨਾ ਗੁਰੂ ਦੀ ਸੰਗਤ ਵਿੱਚ ਆ, ਸੰਗਤ ਵਿੱਚ ਬੈਠ, ਪਰਮਾਤਮਾ ਦੇ ਨਾਮ ਜਸ ਗੁਰਬਾਣੀ ਕਥਾ ਨੂੰ ਸਰਵਣ ਕਰ, ਮਨ ਸੁਰਤੀ ਕਰਕੇ ਪਰਮਾਤਮਾ ਦਾ ਨਾਮ ਜਪਣਾ ਕਰ ਤੇ ਗੁਰੂ ਦੇ ਪਿਆਰੇ ਤੂੰ ਵੀ ਗੁਰੂ ਦੀ ਸੰਗਤ ਵਿੱਚ ਬੈਠ ਕੇ ਤਰ ਜਾਏਗਾ।
ਨਰਕ ਨਿਵਾਰ ਉਧਾਰ ਹੋ ਜੀਉ।
ਤੇ ਗੁਰੂ ਦੇ ਪਿਆਰੇ ਨਰਕਾਂ ਨੂੰ ਦੂਰ ਕਰਕੇ ਜਿੰਦ ਬਚਾ ਲੈ। ਫਿਰ ਜਿਹੜੇ ਤੂੰ ਵਿਕਾਰਾਂ ਦੇ ਵਿੱਚ ਭੱਜਾ ਫਿਰਦਾ ਇਹਨਾਂ ਤੋਂ ਬਚ ਜਾ, ਕਿਉਂਕਿ ਜਿਹੜੇ ਤੂੰ ਵਿਕਾਰ ਇਕੱਠੇ ਕਰ ਰਿਹਾ, ਇਹ ਧਨ ਦੌਲਤ ਇਕੱਠੀ ਕਰ ਰਿਹਾ ਹੈ, ਇਹ ਤੈਨੂੰ ਨਰਕ ਦੇ ਰਸਤੇ ਵੱਲ ਲੈ ਜਾਣਗੇ। ਇਸ ਲਈ ਤੂੰ ਗੁਰੂ ਦੀ ਸੰਗਤ ਵਿੱਚ ਆ ਜਾ, ਤੇ ਗੁਰੂ ਦੀ ਸ਼ਰਨ ਵਿੱਚ ਆ, ਗੁਰੂ ਦੀ ਸੰਗਤ ਕਰ। ਪਰਮ ਪਾਤਸ਼ਾਹ ਕਹਿੰਦੇ ਕਿ ਭਾਈ ਤੂੰ ਗੀਤਾ ਗਾ ਪ੍ਰਮਾਤਮਾ ਦੇ, ਕਿ ਤੂੰ ਆਪਣਾ ਜਿਹੜਾ ਤੇਰਾ ਜੀਵਨ ਹੈ ਜੀ ਉਸ ਨੂੰ ਨਰਕਾਂ ਤੋਂ ਬਚਾ ਲੈ, ਨਰਕਾਂ ਤੋਂ ਬਚਾ ਕੇ ਦੂਰ ਕਰਕੇ ਆਪਣੀ ਜਿੰਦ ਨੂੰ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਲੈ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਤੇ ਗੋਬਿੰਦ ਦੇ ਗੁਣ ਗਾ, ਉਸ ਪਰਮਾਤਮਾ ਦੇ ਗੀਤ ਗਾ, ਅੰਮ੍ਰਿਤ ਦਾ ਰਸ ਪੀ ਲੈ, ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕਰ, ਆਪਣੇ ਹਿਰਦੇ ਵਿੱਚ ਐਸੇ ਨਾਮ ਦੀ ਸੇਜ ਵਿਛਾ, ਐਸੇ ਨੂੰ ਪਰਮਾਤਮਾ ਦੇ ਨਾਮ ਨੂੰ ਅੰਦਰ ਪਰਦਾ ਕਰਨਾ ਕਰ, ਤੂੰ ਸਦਾ ਇਸ ਪਰਮਾਤਮਾ ਦੇ ਗੀਤ ਗਾਇਆ ਕਰ।
ਸਦਾ ਹੀ ਉਸ ਪਰਮਾਤਮਾ ਦੇ ਗੀਤ ਗਾ, ਗੁਰੂ ਦੀ ਵਡਿਆਈ ਗਾ, ਕਿ ਤੇਰੇ ਅੰਦਰ ਹੀ ਨਾਮ ਰੂਪੀ ਅੰਮ੍ਰਿਤ ਪ੍ਰਕਾਸ਼ ਹੋ ਜਾਵੇਗਾ, ਤੂੰ ਵੀ ਨਾਮ ਰੂਪੀ ਅੰਮ੍ਰਿਤ ਪੀ ਲਏਗਾ।
ਚਤ ਚਤਵਹੁ ਨਾਰਾਇਣ ਏਕ।
ਫਿਰ ਉਸ ਇੱਕ ਪਰਮਾਤਮਾ ਦਾ ਧਿਆਨ ਚਿੱਤ ਧਰ, ਸਦਾ ਉਸ ਇੱਕ ਪਰਮਾਤਮਾ ਅਕਾਲ ਪੁਰਖ ਨੂੰ ਸਿਮਰਨਾ ਕਰ, ਜਿਹੜਾ ਸਦਾ ਹੀ ਅਟਲ ਹੈ, ਜਿਹੜਾ ਸਦਾ ਹੀ ਰਹਿਣ ਵਾਲਾ, ਜਿਹਦੀ ਹਸਤੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਜਿਸ ਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਜਿਸ ਨੇ ਸਮੁੱਚੀ ਕਾਇਨਾਤ ਦੀ ਰਚਨਾ ਕੀਤੀ ਹੈ। ਤੇ ਗੁਰੂ ਦੇ ਪਿਆਰਿਆ, ਤੂੰ ਇਸ ਪਰਮਾਤਮਾ ਦੇ ਗੀਤ ਗਾਇਆ ਕਰ, ਉਸ ਪਰਮਾਤਮਾ ਦੀ ਤੂੰ ਹੀ ਵਡਿਆਈ ਗਾਇਆ ਕਰ। ਇੱਕ ਮਨ ਇੱਕ ਚਿੱਤ ਹੋ ਕੇ ਉਸ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ। ਜਦੋਂ ਤੂੰ ਗੁਰੂ ਦੇ ਚਰਨਾਂ ਦਾ ਧਿਆਨ ਧਰੇਗਾ, ਤੇਰੇ ਅੰਦਰ ਵੀ ਐਸੀ ਨਿਮਰਤਾ, ਧਉ ਧਰਮ ਦਇਆ ਕਾ ਪੂਤ, ਸੰਤੋਖ ਥਾਉ ਰਖਿਆ ਜਨ ਸੂਤ ਤੇ ਗੁਰੂ ਦੇ ਪਿਆਰਿਆ, ਫਿਰ ਤੇਰੇ ਅੰਦਰ ਵੀ ਐਸੀ ਸੰਤੋਖ ਬਣ ਜਾਵੇਗਾ, ਐਸੀ ਦਇਆ ਆ ਜਾਵੇਗੀ ਕਿ ਤੇਰੇ ਨਾਮ ਤੈਨੂੰ ਪਰਮਾਤਮਾ ਦੇ ਨਾਮ ਦਾ ਹੀ ਸਵਾਦ ਆਉਣ ਲੱਗ ਜਾਵੇਗਾ। ਫਿਰ ਗੁਰੂ ਦੇ ਪਿਆਰੇ, ਜਦੋਂ ਅਸੀਂ ਪਰਮਾਤਮਾ ਨੂੰ ਆਪਣੇ ਅੰਦਰ ਵੇਖਾਂਗੇ, ਆਪਣੇ ਅੰਦਰ ਝਾਤੀ ਮਾਰਾਂਗੇ ਕਿ ਸਾਡੇ ਅੰਦਰ ਹੀ ਵਸ ਰਿਹਾ ਹੈ। ਘਟ ਘਟ ਕੇ ਅੰਦਰ ਕੀ ਜਾਣਤ, ਘਟ ਘਟ ਦੀਆਂ ਜਾਣਨ ਵਾਲਾ ਹੈ, ਦਿਲ ਦੀਆਂ ਜਾਣਨ ਵਾਲਾ ਹੈ। ਜਦੋਂ ਅਸੀਂ ਆਪਣੇ ਅੰਦਰ ਪਰਮਾਤਮਾ ਨੂੰ ਲੱਭਾਂਗੇ, ਆਪਣੇ ਅੰਦਰ ਵੇਖਾਂਗੇ, ਤਾਂ ਗੁਰੂ ਪਿਆਰੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹਦੇ ਵਿੱਚੋਂ ਵੀ ਸਵਾਦ ਆਵੇਗਾ, ਐਸੀ ਬਰਕਤ ਬਣ ਜਾਵੇਗੀ, ਐਸੀ ਹਿਰਦੇ ਵਿੱਚ ਪਿਆਰ ਦੀਆਂ ਲਹਿਰ ਦੀਆਂ ਤੰਦਾਂ ਪੈਦਾ ਹੋਣਗੀਆਂ ਕਿ ਨਾਮ ਰੂਪੀ ਅੰਮ੍ਰਿਤ ਦੇ ਵਿੱਚੋਂ ਵੀ ਸਵਾਦ ਆਵੇਗਾ।
ਏਕ ਰੂਪ ਜਾ ਕੇ ਰੰਗ ਅਨੇਕ।
ਜਿਸ ਇੱਕ ਅਕਾਲ ਪੁਰਖ ਦੇ ਅਨੇਕ ਰੰਗਾਂ ਨੂੰ, ਪ੍ਰਮਾਤਮਾ ਇੱਕ ਹਨ, ਉਹਦੇ ਰੰਗ ਅਨੇਕ ਹਨ। ਵੱਖਰੀ ਵੱਖਰੀ ਉਸਨੇ ਸ੍ਰਿਸ਼ਟੀ ਨੂੰ ਸਾਜਣਾ ਕੀਤਾ ਹੈ। ਹਰੇਕ ਜੀਵ ਦੇ ਅੰਦਰ ਆਪ ਸਰਵ ਵਿਆਪਕ ਹੈ। ਉਸ ਅਕਾਲ ਪੁਰਖ ਦੇ ਗੀਤ ਗਾਇਆ ਕਰ, ਜਿਹੜਾ ਪ੍ਰਮਾਤਮਾ ਇੱਕ ਹੈ, ਉਹਦੇ ਰੰਗ ਅਨੇਕ ਹਨ, ਉਹਦੇ ਰੰਗਾਂ ਦਾ ਕੋਈ ਭੇਦ ਨਹੀਂ। ਕਿਸ ਤਰ੍ਹਾਂ ਪ੍ਰਕਾਰ ਦੀ ਉਸਨੇ ਦੁਨੀਆ ਸਾਜੀ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਉਹਦੀ ਬਹਾਲੀ ਇਸ ਕੁਦਰਤ ਦਾ ਕੋਈ ਅੰਤ ਹੀ ਨਹੀਂ ਸੀ, ਰਚਨਾ ਦਾ ਕੋਈ ਅੰਤ ਹੀ ਨਹੀਂ। ਕੀ ਪੱਥਰਾਂ ਦੇ ਵਿੱਚ ਵੀ ਜੀਵਨ ਨੂੰ ਪੈਦਾ ਕੀਤਾ, ਆਕਾਸ਼ ਪਤਾਲਾਂ ਦੇ ਵਿੱਚ ਵੀ ਇਸ ਪਰਮਾਤਮਾ ਆਪਣੇ ਜੀਵਨ ਦੀ ਸੰਭਾਲ ਕਰ ਰਿਹਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਤੂੰ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਸਿਮਰਨਾ ਕਰ, ਜਿਹੜਾ ਆਪ ਇੱਕ ਹੈ, ਜਿਹਦੇ ਰੰਗ ਅਨੇਕ ਹਨ, ਜਿਸ ਨੇ ਸਮੁੱਚੀ ਰਚਨਾ ਕੀਤੀ, ਕਾਇਨਾਤ ਨੂੰ ਸਾਜਣਾ ਕੀਤਾ, ਪਰ ਉਹਦੀ ਵਡਿਆਈ ਦਾ ਕੋਈ ਅੰਤ ਨਹੀਂ ਪਾਇਆ ਗਿਆ।
ਗੋਪਾਲ ਦਮੋਦਰ ਦੀਨ ਦਿਆਲ।
ਫਿਰ ਗੁਰੂ ਪਿਆਰੇ ਦੀਨਾਂ ਉੱਤੇ ਦਇਆ ਕਰਨ ਵਾਲਾ ਗੋਪਾਲ ਹੈ, ਉਹ ਸਦਾ ਹੀ ਦੀਨਾਂ ਦਾ ਦਾਤ ਹੈ, ਨਿਮਾਣਿਆਂ ਦਾ ਮਾਣ ਹੈ, ਉਹ ਨਿਤਾਣਿਆਂ ਦਾ ਤਾਣ ਹੈ। ਫਿਰ ਗੁਰੂ ਪਿਆਰੇ ਸਦਾ ਹੀ ਉਹ ਆਪਣੇ ਜਿਹੜਾ ਵੀ ਭਾਵਨਾ ਦੇ ਨਾਲ ਉਹਦੇ ਦਰ ਤੇ ਆ ਜਾਂਦਾ ਹੈ। ਜਿਹੜਾ ਗੁਰੂ ਦੇ ਨਾਮ ਪਿਆਰ ਭਾਵਨਾ ਦੇ ਨਾਲ ਗੁਰੂ ਦਾ ਨਾਮ ਜਪ ਲੈਂਦਾ ਹੈ, ਫਿਰ ਗੁਰੂ ਪਿਆਰਿਓ ਦੀਨਾਂ ਤੇ ਦਇਆ ਕਰਨ ਵਾਲਾ ਐਸੀ ਦਇਆ ਪੈਦਾ ਕਰ ਦਿੰਦਾ ਹੈ ਕਿ ਐਸਾ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਦਿੰਦਾ ਹੈ, ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਜਾਵੇ ਫਿਰ ਗੁਰੂ ਪਿਆਰੇ ਵਿਕਾਰਾਂ ਦੀ ਮੈਲ ਵੀ ਉੱਤੇ ਜ਼ੋਰ ਨਹੀਂ ਪਾ ਸਕਦੀ।
ਗੋਪਾਲ ਦਾਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ।
ਫਿਰ ਦੁੱਖਾਂ ਦਾ ਦਾਸ ਕਰਨ ਵਾਲਾ ਆਪ ਸਰਵ ਵਿਆਪਕ ਮਿਹਰ ਕਰ। ਫਿਰ ਗੁਰੂ ਪਿਆਰ ਜਿਹੜਾ ਸਾਰੇ ਦੁੱਖਾਂ ਨੂੰ ਨਾਸ ਕਰਨ ਵਾਲਾ ਹੈ, ਜਿਹੜਾ ਸਭਨਾਂ ਦੇ ਵਿੱਚ ਆਪ ਵਿਆਪਕ ਹੈ, ਜਿਹੜਾ ਮਿਹਰ ਦਾ ਘਰ ਹੈ, ਜਿਹਦੇ ਗੁਰੂ ਪਿਆਰੇ ਮਿਹਰ ਹੋਏ ਤਾਂ ਮਨੁੱਖ ਦੀ ਜੀਵਨ ਦੇ ਅੰਦਰ ਅਨੋਖੀ ਤਬਦੀਲੀ ਆ ਜਾਂਦੀ ਹੈ। ਮਨੁੱਖ ਨੂੰ ਐਸਾ ਗੁਰੂ ਪਿਆਰੇ ਫਿਰ ਜੀਵਨ ਦੀ ਅਵਸਥਾ ਬਣ ਜਾਂਦੀ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਤੂੰ ਉਸ ਪਰਮਾਤਮਾ ਨੂੰ ਧਿਆਇਆ ਕਰ, ਜਿਹੜਾ ਆਪ ਅਕਾਲ ਪੁਰਖ ਇੱਕ ਹੈ, ਜਿਹਦੇ ਰੰਗ ਅਨੇਕ ਹਨ, ਜਿਹੜਾ ਸਭਨਾਂ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜਿਹੜਾ ਸਭਨਾਂ ਦੇ ਵਿੱਚ ਵਸ ਰਿਹਾ ਹੈ, ਜਿਸ ਨੇ ਸਮੁੱਚੀ ਕਾਇਨਾਤ ਸਾਡੇ ਜੀਵਨ ਇਸ ਦੁਨੀਆ ਸ੍ਰਿਸ਼ਟੀ ਤੇ ਪੈਦਾ ਕਰਨਾ ਕੀਤਾ। ਫਿਰ ਗੁਰੂ ਦੇ ਪਿਆਰੇ ਉਸ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ, ਤੇਰੇ ਉੱਤੇ ਉਸ ਪਰਮਾਤਮਾ ਦੀ ਮਿਹਰ ਹੋ ਜਾਵੇਗੀ, ਰਹਿਮਤ ਹੋ ਜਾਵੇਗੀ, ਤੇਰਾ ਵੀ ਜਿਹੜਾ ਹਿਰਦਾ ਇੱਕ ਦਇਆ ਦਾ ਘਰ ਬਣ ਜਾਵੇਗਾ।
ਸਿਮਰ ਸਿਮਰ ਨਾਮ ਬਾਰੰਬਾਰ।
ਉਹਦਾ ਨਾਮ ਮੁੜ ਮੁੜ ਕੇ ਯਾਦ ਕਰ, ਹਰ ਵੇਲੇ ਇੱਕ ਇੱਕ ਸਵਾਸ ਦੇ ਨਾਲ ਉਸ ਪਰਮਾਤਮਾ ਸ਼ੁਕਰ ਕਰ, ਉਸ ਪਰਮਾਤਮਾ ਦਾ ਨਾਮ ਯਾਦ ਕਰ। ਹਰ ਵੇਲੇ ਉਸ ਪਰਮਾਤਮਾ ਨੂੰ ਯਾਦ ਕਰਿਆ ਕਰ, ਮੁੜ ਮੁੜ ਕੇ ਉਸ ਪਰਮਾਤਮਾ ਦਾ ਨਾਮ ਜਪ। ਇਸ ਲਈ ਗੁਰੂ ਪਿਆਰਿਆ ਫਿਰ ਜਦੋਂ ਤੂੰ ਗੁਰੂ ਦੀ ਸਿਫਤ ਸਲਾਹ ਪਰਮਾਤਮਾ ਦਾ ਨਾਮ ਜਪੇਗਾ, ਤੇਰੇ ਹਿਰਦੇ ਵਿੱਚ ਹੀ ਐਸੀ ਬਰਕਤ ਪੈਦਾ ਹੋ ਜਾਵੇਗੀ ਕਿ ਤੇਰਾ ਵੀ ਮਨ ਜਿਹੜਾ ਡਾਵਾਂ ਡੋਲ ਹਾਲ ਤੇ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਵੇਗਾ।
ਨਾਨਕ ਜੀਅ ਕਾ ਇਹ ਆਧਾਰ।
ਫਿਰ ਗੁਰੂ ਪਿਆਰਿਓ ਜਿੰਦ ਦਾ ਆਸਰਾ ਇਹ ਨਾਮ ਹੀ ਹੈ। ਇੱਕ ਸਾਡੀ ਜਿਹੜੀ ਜਿੰਦ ਹੈ, ਇਸ ਨੂੰ ਕੇਵਲ ਆਸਰਾ ਉਸ ਪਰਮਾਤਮਾ ਦੇ ਨਾਮ ਦਾ ਹੀ ਹੈ। ਜੇਕਰ ਗੁਰੂ ਪਿਆਰਿਓ ਸਾਡਾ ਇਹ ਸਰੀਰ ਹੈ, ਇਹ ਪਰਮਾਤਮਾ ਦੀ ਰਹਿਮਤ ਹੈ, ਉਸ ਪਰਮਾਤਮਾ ਦੇ ਨਾਮ ਦੇ ਨਾਲ ਹੀ ਸਾਡੇ ਸਰੀਰ ਜਿੰਦ ਨੂੰ ਆਸਰਾ ਹੈ। ਉਹਦੀ ਆਸਰੇ ਦੇ ਨਾਲ ਹੀ ਗੁਰੂ ਪਿਆਰਿਓ ਅਸੀਂ ਆਪਣੇ ਜੀਵਨ ਨੂੰ ਜਿਉ ਰਹੇ ਹਾਂ। ਇਸ ਲਈ ਗੁਰੂ ਦੇ ਪਿਆਰਿਓ ਸਦਾ ਉਸ ਪਰਮਾਤਮਾ ਦਾ ਨਾਮ ਜਪੀਏ, ਕਿਉਂਕਿ ਸਾਡੀ ਜਿੰਦ ਦਾ ਆਸਰਾ ਉਸ ਪਰਮਾਤਮਾ ਦਾ ਨਾਮ ਹੀ ਹੈ।
ਉਤਮ ਸ਼ਲੋਕ ਸਾਧ ਕੇ ਬਚਨ।
ਫਿਰ ਗੁਰੂ ਪਿਆਰਿਓ ਸਾਧ ਗੁਰੂ ਦੇ ਬਚਨ ਸਭ ਤੋਂ ਚੰਗੀ ਸਿਫਤ ਸਲਾਹ ਦੀ ਬਾਣੀ ਹੈ।
ਫਿਰ ਉਹਨਾਂ ਗੁਰੂ ਦੇ ਪਿਆਰਿਆ ਉਹਨਾਂ ਦੇ ਗੀਤ ਗਾਇਆ ਕਰ ਭਾਈ, ਉਸ ਪ੍ਰਮਾਤਮਾ ਅਕਾਲ ਪੁਰਖ ਦੇ ਗੀਤ ਗਾਇਆ ਕਰ, ਕਿਉਂਕਿ ਗੁਰੂ ਦੇ ਬਚਨ ਸਭ ਤੋਂ ਚੰਗੀ ਸਿਫਤ ਸਲਾਹ ਹੈ। ਉਹਨਾਂ ਗੁਰੂ ਦੇ ਸੰਤ ਜਨ ਭਗਤ ਪਿਆਰਿਆਂ ਦੀ ਸੰਗਤ ਕਰ, ਉਹਨਾਂ ਦੇ ਚਰਨਾਂ ਦੀ ਧੂੜ ਬਣ, ਜਿਹੜੇ ਆਪ ਜਪੇ ਅਵਰੇ ਨਾਮ ਜਪਾਵੇ, ਜਿਨ੍ਹਾਂ ਨੇ ਆਪ ਪ੍ਰਮਾਤਮਾ ਦਾ ਨਾਮ ਜਪ ਕੇ ਆਪਣੇ ਜਨਮਾਂ ਮਰਨਾਂ ਤੋਂ ਰਹਿਤ ਹੋ ਗਏ। ਤੇ ਗੁਰੂ ਪਿਆਰੇ ਤੂੰ ਵੀ ਉਹਨਾਂ ਦੀ ਸੰਗਤ ਬਖਸ਼, ਉਹਨਾਂ ਦੇ ਬਚਨ ਸੁਣ, ਉਹਨਾਂ ਦੇ ਬਚਨ ਸੁਣ ਕੇ ਤੇਰੇ ਅੰਦਰ ਵੀ ਗੁਰੂ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰੇ ਤੇ ਤੇਰੇ ਵੀ ਅੰਦਰ ਬਾਣੀ ਦਾ ਪ੍ਰਕਾਸ਼ ਹੋਵੇਗਾ, ਤੇਰੇ ਵੀ ਜੀਵਨ ਦਾ ਆਧਾਰ ਹੋ ਜਾਵੇਗਾ।
ਅਮੋਲਿਕ ਲਾਲ ਇਹ ਰਤਨ,
ਇਹ ਅਮੋਲਕ ਲਾਲ ਹਨ, ਅਮੋਲਕ ਰਤਨ ਹੈ। ਗੁਰੂ ਪਿਆਰੇ ਤੇਰੀ ਜਿੰਦ ਦੇ ਤੇਰੇ ਸਰੀਰ ਲਈ ਇਹ ਇੱਕ, ਤੇਰੇ ਜੀਵਨ ਦੇ ਆਧਾਰ ਲਈ ਇਹ ਇੱਕ ਅਮੋਲਕ ਲਾਲ ਹੈ। ਭਾਵ ਕਿ ਪਰਮਾਤਮਾ ਦਾ ਨਾਮ ਹੀ ਇੱਕ ਅਮੋਲਕ ਹੈ। ਇਸ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕਰ। ਹਿਰਦੇ ਵਿੱਚ ਨਾਮ ਦੀ ਸੇਜ ਵਿਸ਼ਾਲ ਹੈ, ਸਦਾ ਸਵਾਸ ਸਵਾ ਨਾਮ ਜਪੇ, ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕਰ। ਜਿਹੜਾ ਨਾਮ ਦਾ ਖਜ਼ਾਨਾ ਇਸ ਨੂੰ ਆਪਣੇ ਹਿਰਦੇ ਦੇ ਅੰਦਰ ਇਕੱਠਾ ਕਰਨਾ ਕਰ ਗੁਰੂ ਦੇ ਪਿਆਰਿਆ। ਇਹ ਜਿਹੜਾ ਨਾਮ ਹੈ ਇਹ ਵੀ ਅਮੋਲਕ ਹੈ ਤੇ ਇਹ ਰਤਨ ਰਤਨ ਹੈ। ਅਮੋਲਕ ਅਤੇ ਰਤਨ ਦੋਹੇ ਇਹਨਾਂ ਨੂੰ ਆਪਣੇ ਹਿਰਦੇ ਵਿੱਚ ਸਮਾਉਣਾ ਕਰ।
ਸੁਣਤ ਕਮਾਵਤ ਹੋਤ ਉਧਾਰ।
ਇਹਨਾਂ ਬਚਨਾਂ ਨੂੰ ਸੁਣਿਆ ਤੇ ਕਮਾਇਆ ਬੇੜਾ ਪਾਰ ਹੁੰਦਾ ਹੈ। ਗੁਰੂ ਪਿਆਰੇ, ਫਿਰ ਇਹਨਾਂ ਬਚਨਾਂ ਨੂੰ ਅਸੀਂ ਕਮਾ ਲਈਏ, ਸੁਣ ਲਈਏ ਤਾਂ ਸਾਡੀ ਜ਼ਿੰਦਗੀ ਦਾ ਜਿਹੜਾ ਆਤਮਿਕ ਜੀਵਨ ਦਾ ਭਾਵ ਜਿਹੜਾ ਸੰਸਾਰ ਦਾ ਬੇੜਾ ਹੈ ਇਹ ਪਾਰ ਹੋ ਜਾਂਦਾ ਹੈ। ਜਿਹੜਾ ਅਸੀਂ ਜਨਮ ਲੈ ਕੇ ਮਨੁੱਖਾ ਜੀਵਨ ਵਿੱਚ ਆਏ ਹਾਂ, ਕਿਸ ਮਨੋਰਥ ਲਈ ਆਏ ਹਾਂ, ਗੁਰੂ ਪਿਆਰੇ ਫਿਰ ਉਸ ਮਨੁੱਖਾ ਜਨਮ ਦਾ ਫਲ ਮਿਲਦਾ ਹੈ। ਜੇ ਪਾਤਸ਼ਾਹ ਕਹਿੰਦੇ ਇਹਨਾਂ ਬਚਨਾਂ ਨੂੰ ਸੁਣਿਆ ਅਤੇ ਕਮਾਇਆ ਬੇੜਾ ਪਾਰ ਹੋ ਜਾਂਦਾ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਜੇਕਰ ਗੁਰੂ ਪਿਆਰੇ ਅਸੀਂ ਪਰਮਾਤਮਾ ਦੇ ਬਚਨਾਂ ਨੂੰ ਸੁਣ ਕੇ ਅਤੇ ਮੰਨ ਕੇ ਵੀ ਕਮਾ ਲਿਆ ਤਾਂ ਹੀ ਗੁਰੂ ਪਿਆਰਿਓ ਸਾਡੇ ਜੀਵਨ ਦੇ ਅੰਦਰ ਆਧਾਰ ਹੋਣਾ ਹੈ।
ਆਪ ਤਰੈ ਲੋਕ ਹੈ ਨਿਸਤਾਰ।
ਜੋ ਕਮਾਉਂਦਾ ਹੈ ਉਹ ਆਪ ਤਰਦਾ ਹੈ ਤੇ ਲੋਕਾਂ ਨੂੰ ਵੀ ਤਰ ਨਿਸਤਾਰਾ ਕਰਦਾ ਹੈ। ਫਿਰ ਗੁਰੂ ਪਿਆਰੇ ਜਿਹੜਾ ਇਹ ਬਚਨਾਂ ਨੂੰ ਕਮਾ ਲੈਂਦਾ ਹੈ, ਨਾਮ ਰੂਪੀ ਸੁਣ ਕੇ ਕਮਾ ਲੈਂਦਾ ਹੈ, ਫਿਰ ਪਾਤਸ਼ਾਹ ਕਹਿੰਦੇ ਕਿ ਆਪ ਤਾਂ ਤਰਦਾ ਹੈ ਅਤੇ ਹੋਰਾਂ ਨੂੰ ਵੀ ਵੀ ਨਿਸਤਾਰਾ ਕਰਦਾ ਹੈ। ਭਾਵ ਕਿ ਹੋਰਾਂ ਨੂੰ ਵੀ ਇਹ ਦਿੰਦਾ ਦਿੰਦਾ ਹੈ, ਸਿੱਖਿਆ ਦਿੰਦਾ ਹੈ ਕਿ ਭਾਈ ਪਰਮਾਤਮਾ ਦਾ ਨਾਮ ਜਪਿਆ ਹੀ ਸਾਡੇ ਜੀਵਨ ਦਾ ਬੇੜਾ ਪਾਰ ਹੋਣਾ ਹੈ। ਨਾਮ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸਾਡੇ ਜੀਵਨ ਦਾ ਆਧਾਰ ਹੈ। ਇਸ ਲਈ ਗੁਰੂ ਪਿਆਰੇ ਫਿਰ ਪਾਤਸ਼ਾਹ ਕਹਿੰਦੇ ਜਿਹੜਾ ਕਮਾ ਲੈਂਦਾ ਹੈ, ਫਿਰ ਜਿਹੜਾ ਸੁਣ ਕੇ ਜਾਂ ਮੰਨ ਕੇ ਕਮਾ ਲੈਂਦਾ ਹੈ, ਗੁਰੂ ਪਿਆਰੇ ਉਹ ਤਰ ਜਾਂਦਾ ਹੈ ਅਤੇ ਹੋਰਾਂ ਨੂੰ ਵੀ ਸਮਝਾਉਣਾ ਕਰਦਾ ਹੈ ਕਿ ਭਾਈ ਤੂੰ ਵੀ ਪਰਮਾਤਮਾ ਦਾ ਨਾਮ ਸੁਣਿਆ ਮੰਨਿਆ ਕਰ ਤਾਂ ਤਾਂ ਹੀ ਤੇਰੇ ਜੀਵਨ ਦਾ ਆਧਾਰ ਹੋਣਾ ਹੈ।
ਸਫਲ ਜੀਵਨ ਸਫਲਤਾ ਕਾ ਸੰਗ।
ਉਸ ਮਨੁੱਖ ਦੀ ਜ਼ਿੰਦਗੀ ਪੂਰੀਆਂ ਮੁਰਾਦਾਂ ਵਾਲੀ ਹੁੰਦੀ ਹੈ। ਫਿਰ ਗੁਰੂ ਪਿਆਰੇ ਉਹਦੀ ਹਰੇਕ ਮਨ ਦੀਆਂ ਭਾਵਨਾ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਉਹਦੀ ਸੰਗਤ ਹੋਰਾਂ ਦੀਆਂ ਮੁਰਾਦਾਂ ਪੂਰੀਆਂ ਕਰਦੀ ਹੈ। ਜੇ ਉਹਦੀ ਸੰਗਤ ਕਰ ਲਈਏ ਤਾਂ ਗੁਰੂ ਪਿਆਰੇ ਨਾਲ ਦੇ ਸੰਗੀ ਵੀ ਤਰ ਜਾਂਦੇ ਹਨ। ਐਸਾ ਉਹਨਾਂ ਦਾ ਜੀਵਨ ਬਣ ਜਾਂਦਾ ਹੈ, ਐਸਾ ਉਹਨਾਂ ਦੇ ਜੀਵਨ ਦੀ ਕਮਾਈ ਬਣ ਜਾਂਦੀ ਹੈ। ਪਾਤਸ਼ਾਹ ਕਹਿੰਦੇ ਜੇਕਰ ਉਹ ਮਨੁੱਖ ਜ਼ਿੰਦਗੀ ਦੀਆਂ ਪੂਰੀਆਂ ਮੁਰਾਦਾਂ ਵਾਲੀ ਹੁੰਦੀ ਹੈ, ਕਿਉਂਕਿ ਉਹਦੀ ਜੀਵਨ ਦੀ ਜਿਹੜੀ ਅਵਸਥਾ ਬੜੀ ਉੱਚੀ ਹੋ ਜਾਂਦੀ ਹੈ, ਮਨ ਸਦਾ ਹੀ ਨਿਰਮਲ ਹੋ ਜਾਂਦਾ ਹੈ। ਮਹਿਮਾ ਸਾਧੂ ਸੰਗੀ ਸੁਣੋ ਮੇਰੇ ਮੀਤਾ, ਮੈਲ ਧੋਏ ਕੋਟ ਅਘ ਹਰੇ ਨਿਰਮਲ ਭਏ ਚੀਤਾ। ਫਿਰ ਗੁਰੂ ਪਿਆਰੇ ਜਿਹੜੀ ਮੈਲ ਹੈ ਸਾਰੀ ਖਤਮ ਹੋ ਜਾਂਦੀ ਹੈ, ਜਿਹੜਾ ਮਨ ਹੈ ਉਹ ਨਿਰਮਲ ਹੋ ਜਾਂਦਾ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਆਪ ਤਾਂ ਉਹਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹਨ, ਤੇ ਜੇ ਉਹਨਾਂ ਦੀ ਸੰਗਤ ਕਰ ਲਈਏ, ਉਹਨਾਂ ਦੇ ਚਰਨਾਂ ਦੀ ਧੂੜ ਵੀ ਬਣ ਜਾਈਏ, ਤਾਂ ਵੀ ਸਾਡੀਆਂ ਵੀ ਅਸੀਂ ਭਾਵ ਸੰਸਾਰ ਤੋਂ ਸਾਡੀਆਂ ਵੀ ਮੁਰਾਦਾਂ ਪੂਰੀਆਂ ਹੋ ਜਾਂਦੀਆਂ।
ਜਾ ਕੈ ਮਨ ਲਾਗਾ ਹਰ ਰੰਗ।
ਫਿਰ ਗੁਰੂ ਪਿਆਰੇ ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਦਾ ਪਿਆਰ ਬਣ ਜਾਂਦਾ, ਫਿਰ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦੇ ਲਈ ਐਸਾ ਪਿਆਰ ਬਣ ਜਾਂਦਾ ਕਿ ਸਵਾਸ ਸਵਾਸ ਪ੍ਰਮਾਤਮਾ ਦਾ ਨਾਮ ਜਪਦਾ, ਪ੍ਰਮਾਤਮਾ ਦੇ ਗੀਤ ਗਾਉਂਦਾ, ਉਸ ਅਕਾਲ ਪੁਰਖ ਦੀ ਉਸਤਤ ਗਾਉਂਦਾ। ਇਸ ਲਈ ਪਾਤਸ਼ਾਹ ਸਮਝਾ ਰਹੇ ਕਿ ਭਾਈ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦੇ ਲਈ ਪਿਆਰ ਬਣ ਜਾਵੇ, ਜਿਨ੍ਹਾਂ ਦਾ ਮਨ ਸਦਾ ਹੀ ਪ੍ਰਮਾਤਮਾ ਦੇ ਪਿਆਰ ਦੇ ਵਿੱਚ, ਨਾਮ ਦੇ ਵਿੱਚ ਰੰਗਿਆ ਜਾਵੇ, ਫਿਰ ਗੁਰੂ ਪਿਆਰਿਓ ਉਹਨਾਂ ਦੀਆਂ ਫਿਰ ਸਾਰੀਆਂ ਜਿਹੜੀਆਂ ਮਨ ਦੀਆਂ ਭਾਵਨਾ ਹਨ, ਮੁਰਾਦਾਂ ਹਨ, ਉਹ ਅਕਾਲ ਪੁਰਖ ਪਰਮਾਤਮਾ ਆਪ ਪੂਰੀਆਂ ਕਰ ਦਿੰਦਾ ਹੈ। ਉਹਨਾਂ ਦੀ ਜੀਵਨ ਦੀ ਅਵਸਥਾ ਬਣ ਜਾਂਦੀ ਹੈ। ਜੇਕਰ ਉਹਨਾਂ ਦੀ ਕੋਈ ਸੰਗਤ ਵੀ ਕਰ ਲਵੇ, ਉਹਨਾਂ ਦਾ ਕੋਈ ਸੰਗੀ ਵੀ ਬਣ ਜਾਵੇ, ਗੁਰੂ ਪਿਆਰੇ ਭਵਜਲ ਸੰਸਾਰ ਤੋਂ ਬੇੜਾ ਉਹਨਾਂ ਦਾ ਵੀ ਪਾਰ ਹੋ ਜਾਂਦਾ ਹੈ।
ਜੈ ਜੈ ਸ਼ਬਦ ਅਨਾਹਦ ਵਾਜੈ।
ਫਿਰ ਉਹਦੇ ਜਿਹੜਾ ਅੰਦਰ ਚੜ੍ਹਦੀ ਕਲਾ ਦੀ ਰੋਜ਼ ਸਦਾ ਚੱਲਦੀ ਹੈ। ਫਿਰ ਉਹਨਾਂ ਦੇ ਅੰਦਰ ਸਦਾ ਗੁਰੂ ਪਿਆਰੇ ਪਰਮਾਤਮਾ ਦੇ ਨਾਮ ਦਾ ਪ੍ਰਵਾਹ ਚੱਲਦਾ ਹੈ। ਸਦਾ ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪਦੇ, ਅੱਠੇ ਪਹਿਰ ਹੀ ਪਰਮਾਤਮਾ ਦੇ ਗੀਤ ਗਾਉਂਦੇ, ਗੁਰੂ ਪਿਆਰੇ ਸਦਾ ਹੀ ਚੜ੍ਹਦੀ ਕਲਾ ਵਾਲਾ ਜੀਵਨ ਬਣ ਜਾਂਦਾ, ਸਦਾ ਹੀ ਉੱਚੀ ਅਵਸਥਾ ਵਾਲਾ ਜੀਵਨ ਜਿਉਂਦੇ।
ਸੁਨ ਸੁਨ ਅਨੰਦ ਕਰੇ ਪ੍ਰਭ ਗਾਜੈ।
ਫਿਰ ਜਿਸ ਨੂੰ ਸੁਣ ਕੇ ਭਾਵ ਮਹਿਸੂਸ ਕਰ ਲਿਆ, ਜਿਸ ਨੇ ਸੁਣ ਕੇ ਮੰਨ ਵੀ ਲਿਆ, ਮਹਿਸੂਸ ਵੀ ਕਰ ਲਿਆ, ਉਹ ਖੁਸ਼ ਹੁੰਦਾ ਹੈ, ਕਿਉਂਕਿ ਗੁਰੂ ਪਿਆਰਿਓ ਪਰਮਾਤਮਾ ਉਸਦੇ ਅੰਦਰ ਆਪਣਾ ਨੂਰ ਰੋਸ਼ਨ ਕਰ ਦਿੰਦਾ। ਉਹਨਾਂ ਦੇ ਅੰਦਰ ਐਸਾ ਗਿਆਨ ਦਾ ਚਾਨਣ ਹੋ ਜਾਂਦਾ ਹੈ, ਜਿਹੜਾ ਅਗਿਆਨਤਾ ਦਾ ਹਨੇਰਾ ਹੈ ਉਹ ਖਤਮ ਹੋ ਜਾਂਦਾ ਹੈ, ਗਿਆਨ ਦਾ ਚਾਨਣ ਹੋ ਜਾਂਦਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਜਿਸ ਨੂੰ ਸੁਣ ਕੇ ਭਾਵ ਕੀ ਮਹਿਸੂਸ ਕਰੋ ਅਤੇ ਉਹ ਖੁਸ਼ ਹੁੰਦਾ ਹੈ ਤੇ ਆਪਣੇ ਅੰਦਰ ਐਸਾ ਗਿਆਨ ਦਾ ਚਾਨਣ ਪਰਮਾਤਮਾ ਕਰ ਦਿੰਦਾ ਹੈ, ਸੋਝੀ ਬਖਸ਼ ਦਿੰਦਾ ਹੈ, ਜੀਵਨ ਜਿਉਣ ਦੀ ਜਾਂਚ ਦੇ ਦਿੰਦਾ ਹੈ। ਇਸ ਲਈ ਗੁਰੂ ਪਿਆਰੇ ਉਹਨਾਂ ਦੇ ਅੰਦਰ ਐਸੇ ਨਾਮ ਦਾ ਨੂਰ ਪ੍ਰਗਟ ਹੁੰਦਾ ਹੈ ਕਿ ਜਿਨ੍ਹਾਂ ਨੂੰ ਜਿਨ੍ਹਾਂ ਨੇ ਮੰਨਿਆ ਉਹਨਾਂ ਦੇ ਅੰਦਰ ਇਹ ਗੁਰੂ ਪਿਆਰੇ ਹਿਰਦੇ ਘਰ ਵਿੱਚ ਨਾਮ ਦੀ ਸੇਝ ਵਿਛ ਜਾਂਦੀ ਹੈ, ਅਕਾਲ ਪੁਰਖ ਦਾ ਪ੍ਰਤੱਖ ਪ੍ਰਕਾਸ਼ ਹੋ ਜਾਂਦਾ ਹੈ।
ਪ੍ਰਗਟੇ ਕਪਾਲ ਮਹਾਂਤ ਕੈ ਮਾਥੇ।
ਗੋਪਾਲ ਪਰਮਾਤਮਾ ਦੀ ਉੱਚੀ ਕਰਨੀ ਵਾਲੇ ਬੰਦੇ ਦੇ ਮੱਥੇ ਤੇ ਪ੍ਰਗਟ ਹੁੰਦੇ ਹਨ। ਫਿਰ ਗੁਰੂ ਪਿਆਰੇ ਉਸ ਪਰਮਾਤਮਾ ਦੀ ਜਿਹੜੀ ਉੱਚੀ ਅਵਸਥਾ ਕਰਨ ਵਾਲੇ, ਉਹਦੇ ਉੱਚੀ ਕਰਨ ਵਾਲਾ ਹੀ ਮਨੁੱਖ ਬਣ ਜਾਂਦਾ ਹੈ, ਉਹਦੀ ਇਸ ਦੇ ਭਾਗਾਂ ਕਰਮ ਬਣ ਜਾਂਦੇ ਹਨ। ਜਿਸ ਤਰ੍ਹਾਂ ਦਾ ਉਸਨੇ ਕਰਮ ਕਮਾਇਆ ਹੁੰਦਾ ਹੈ, ਪਰਮਾਤਮਾ ਦਾ ਨਾਮ ਜਪ ਕੇ ਉਸਨੂੰ ਆਪਣੇ ਕਰਮਾਂ ਦਾ ਫਲ ਮਿਲ ਜਾਂਦਾ ਹੈ। ਤੇ ਗੁਰੂ ਪਿਆਰੇ ਜਿਹੜੀ ਉਹਦੀ ਜੀਵਨ ਦੀ ਅਵਸਥਾ ਉੱਚੀ ਬਣ ਜਾਂਦੀ ਹੈ ਤੇ ਸਦਾ ਹੀ ਉਹ ਪਰਮਾਤਮਾ ਦੇ ਅੰਦਰ ਹਿਰਦੇ ਵਿੱਚ ਐਸਾ ਪ੍ਰਗਟ ਹੁੰਦਾ, ਐਸਾ ਲੀਨ ਹੁੰਦਾ ਹੈ ਕਿ ਉਹਦੇ ਜੀਵਨ ਦਾ ਵੀ ਉਧਾਰ ਹੋ ਜਾਂਦਾ ਹੈ।
ਨਾਨਕ ਉਧਰੇ ਤਿਨ ਕੈ ਸਾਥੇ।
ਫਿਰ ਗੁਰੂ ਪਿਆਰੇ ਅਖੀਰ ਦੀ ਪੰਕਤੀ ਦੇ ਅੰਦਰ ਪਾਤਸ਼ਾਹ ਕਹਿੰਦੇ ਕਿ ਜੇ ਬੰਦੇ ਦੇ ਨਾਲ ਹੋਰ ਕਈ ਮਨੁੱਖਾਂ ਦਾ ਬੇੜਾ ਵੀ ਪਾਰ ਹੋ ਜਾਂਦਾ ਹੈ, ਜਿਹੜੀਆਂ ਐਸੀਆਂ ਪ੍ਰਾਣੀਆਂ ਹਨ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਅੰਦਰ ਅਨੁਭਵ ਕਰ ਲਿਆ, ਆਪਣੇ ਅੰਦਰ ਪਰਮਾਤਮਾ ਦੇ ਨਾਮ ਨੂੰ ਵਸਾ ਲਿਆ, ਐਸੇ ਗਿਆਨ ਦੀ ਪ੍ਰਾਪਤੀ ਕਰ ਲਈ, ਜਿਨ੍ਹਾਂ ਨੂੰ ਜੀਵਨ ਜਿਉਣ ਦੀ ਜਾਂਚ ਆ ਜਾਵੇ ਗੁਰੂ ਪਿਆਰੇ, ਫਿਰ ਉਹਨਾਂ ਦੀ ਜੀਵਨ ਦੀ ਜਿਹੜੀ ਅਵਸਥਾ ਹੈ ਉੱਚੀ ਹੋ ਜਾਂਦੀ ਹੈ। ਫਿਰ ਧੰਨ ਗੁਰੂ ਅਰਜਨ ਦੇਵ ਜੀ ਆਖਦੇ ਕਿ ਭਾਈ ਅਜਿਹੇ ਪ੍ਰਾਣੀਆਂ ਦੇ ਨਾਲ ਹੋਰ ਵੀ ਕਈ ਮਨੁੱਖ ਤਰ ਜਾਂਦੇ ਹਨ, ਇਹਨਾਂ ਦੀ ਸੰਗਤ ਕਰਕੇ ਹੋਰਾਂ ਦਾ ਵੀ ਉਧਾਰ ਹੋ ਜਾਂਦਾ ਹੈ, ਜਿਹੜੇ ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾਵਣ। ਇਸ ਲਈ ਗੁਰੂ ਪਿਆਰੇ ਸਦਾ ਪਰਮਾਤਮਾ ਦੀ ਸੰਗਤ ਕਰੀਏ, ਕਿਉਂਕਿ ਗੁਰੂ ਪਿਆਰੇ ਸੰਗਤ ਕੀਤਿਆਂ ਹੋਰਾਂ ਦੇ ਨਾਲ ਰਲ ਕੇ ਵੀ ਸਾਡੇ ਜੀਵਨ ਦਾ ਬੇੜਾ ਪਾਰ ਹੋ ਜਾਣਾ ਹੈ। ਕਿਉਂਕਿ ਜਿਹੜੇ ਗੁਰੂ ਦੀ ਸੰਗਤ ਵਿੱਚ ਪਰਮਾਤਮਾ ਆਪ ਸਹਾਈ ਹੈ। ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਫਿਰ ਗੁਰੂ ਪਿਆਰੇ ਜਦੋਂ ਗੁਰੂ ਦੀ ਸੰਗਤ ਮਿਲ ਜਾਵੇ, ਸਾਡੇ ਵੀ ਗੁਰੂ ਪਿਆਰੋ ਮਨ ਦੀ ਮੈਲ ਚਲੀ ਜਾਂਦੀ। ਇਸ ਲਈ ਰੋਜ਼ਾਨਾ ਗੁਰੂ ਦੀ ਸ਼ਰਨ ਵਿੱਚ ਆਓ, ਗੁਰੂ ਦੀ ਸੰਗਤ ਕਰੀਏ, ਸਾਡਾ ਅਸੀਂ ਵੀ ਆਪਣੇ ਜੀਵਨ ਦੀ ਜਿਹੜੀ ਅਵਸਥਾ ਹੈ ਇਸ ਨੂੰ ਉੱਚੀ ਕਰ ਲਈਏ। ਕਿਉਂਕਿ ਗੁਰੂ ਪਿਆਰੇ ਮਨੁੱਖ ਇਸ ਦੁਨੀਆ ਤੇ ਪੈਦਾ ਪ੍ਰਮਾਤਮਾ ਨੇ ਕੀਤਾ ਸੀ ਉਸ ਪ੍ਰਮਾਤਮਾ ਦਾ ਨਾਮ ਜਪਣ ਲਈ। ਤੇ ਗੁਰੂ ਪਿਆਰੇ ਜਿਹੜਾ ਸਾਡੇ ਜੀਵਨ ਜਨਮਾਂ ਮਰਨਾਂ ਤੋਂ ਰਹਿਤ ਲਈ, ਕਿਉਂਕਿ ਅਸੀਂ ਬੜੇ ਹੀ ਯੁੱਗਾਂ ਦੀਆਂ ਜੂਨਾਂ ਦੇ ਭਟਕਦੇ ਹੋਏ ਮਨੁੱਖਾ ਜਨਮ ਵਿੱਚ ਆਏ ਹਾਂ। ਤੇ ਗੁਰੂ ਪਿਆਰਿਓ ਜੇ ਇਹ ਮਨੁੱਖਾ ਜਨਮ ਵੀ ਇਸ ਤਰ੍ਹਾਂ ਗਵਾ ਲਿਆ ਤਾਂ ਉਸੇ ਤਰ੍ਹਾਂ ਹੀ ਫਿਰ ਜੂਨਾਂ ਦੀਆਂ ਭਟਕਣਾ ਵਿੱਚ ਫਸ ਜਾਵਾਂਗੇ। ਇਸ ਲਈ ਗੁਰੂ ਪਿਆਰਿਓ ਰੋਜ਼ਾਨਾ ਪਰਮਾਤਮਾ ਦਾ ਸ਼ੁਕਰ ਕਰੋ, ਪਰਮਾਤਮਾ ਦੇ ਗੀਤ ਗਾਓ, ਗੁਰੂ ਦੀ ਵਡਿਆਈ ਗਾਈਏ, ਤਾਂ ਹੀ ਗੁਰੂ ਪਿਆਰਿਓ ਸਾਡੇ ਜੀਵਨ ਦਾ ਆਧਾਰ ਹੋਣਾ ਹੈ। ਇਸ ਲਈ ਗੁਰੂ ਪਿਆਰਿਓ ਰੋਜ਼ਾਨਾ ਗੁਰੂ ਦੀ ਸੰਗਤ ਕਰਕੇ ਪਰਮਾਤਮਾ ਦਾ ਨਾਮ ਜਪ ਕੇ ਅਸੀਂ ਵੀ ਆਪਣੇ ਜੀਵਨ ਦੇ ਅੰਦਰ ਐਸਾ ਖੁਸ਼ੀ ਦਾ ਲਹਿਰ ਪ੍ਰਗਟ ਕਰ ਲਈਏ, ਤਾਂ ਜੋ ਸਾਡੇ ਵਿੱਚੋਂ ਮਨ ਦੀਆਂ ਭਾਵਨਾ ਹਨ, ਆਸਾਂ ਉਮੀਦਾਂ ਹਨ, ਪਰਮਾਤਮਾ ਆਪ ਪੂਰੀਆਂ ਕਰ ਦੇਣਗੇ। ਇਸ ਲਈ ਗੁਰੂ ਪਿਆਰੇ ਰੋਜ਼ਾਨਾ ਗੁਰੂ ਦੀ ਸੰਗਤ ਕਰਕੇ ਹੀ ਸਾਨੂੰ ਇਹ ਫਲ ਪ੍ਰਾਪਤ ਹੋਣਾ ਹੈ। ਪਾਤਸ਼ਾਹ ਰਹਿਮਤਾਂ ਕਰਨ, ਕੋਟਨ ਕੋਟ ਸ਼ੁਕਰਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ।
ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਾਤਸ਼ਾਹ ਰਹਿਮਤਾਂ ਕਰਨ, ਅੱਜ ਦੀਆਂ ਸ਼ਬਦ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ, ਤਾਂ ਜੋ ਸਾਨੂੰ ਵੀ ਜੀਵਨ ਜਿਉਣ ਦੀ ਜਾਂਚ ਆ ਜਾਵੇ। ਅਸੀਂ ਵੀ ਗੁਰੂ ਵਾਲੇ ਬਣ ਕੇ ਗੁਰੂ ਪਿਆਰੇ, ਅਸੀਂ ਗੁਰੂ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਲਈਏ, ਅਸੀਂ ਆਪਣੇ ਮਨੁੱਖਾ ਜਨਮ ਦਾ ਫਲ ਪ੍ਰਾਪਤ ਕਰ ਲਈਏ। ਪਾਤਸ਼ਾਹ ਰਹਿਮਤਾਂ ਕਰਨ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ, ਨਾਨਕ ਉਦਰੇ ਤਿਨ ਕੈ ਸਾਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਅਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ, ਅੰਧ ਕੋ ਮਹਾ ਬਿਆਨ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਪਿਆ ਧਾਰ, ਅੰਧ ਕੋ ਮਹਾ ਬਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਭਏ ਅਰਦਾਸ ਜੀਉ।